Canada Post ਹੜਤਾਲ ਕਰ ਰਹੇ ਵਰਕਰਾਂ ਦੀ ਅਸਥਾਈ ਤੌਰ ਦੇ ਉੱਤੇ ਛਾਂਟੀ, ਵਰਕਰਾਂ ਦੀ ਪਚਵੰਜਾ ਹਜ਼ਾਰ ਤੋਂ ਵੱਧ ਹੜਤਾਲ ਨੂੰ ਕਰੀਬ ਦੋ ਹਫ਼ਤੇ ਬੀਤੇ। GST ਛੋਟ ਬਿੱਲ ਦੇ ਵਿਰੁੱਧ ਵੋਟ ਪਾਉਣਗੇ ਕੰਜ਼ਰਵੇਟਿਵ, ਬਿੱਲ ਦੇ ਵੀਰਵਾਰ ਨੂੰ ਪਾਸ ਹੋਣ ਦੀ ਉਮੀਦ। ਬੈਂਕ ਲੁੱਟਣ ਦੀ ਕੋਸ਼ਿਸ਼ ਦੇ ਪੰਦਰਾਂ ਮਿੰਟਾਂ ਦੇ ਅੰਦਰ ਸ਼ੱਕੀ ਗ੍ਰਿਫਤਾਰ, ਚਿਲਾਵੈਕ ਦੇ ਵਿੱਚ ਹੋਈ ਬੈਂਕ ਰੋਬਰੀ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ। ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੇਰੀ ਸਵਾਗਤ ਕਰਦੀ ਹਾਂ। ਅਮਰੀਕਾ ਵਾਲੇ thanks giving ਮਨਾਉਣ ਦੇ ਲਈ ਕੈਨੇਡਾ ਆ ਰਹੇ ਨੇ, ਬੀਸੀ ਦੇ ਵਿੱਚ ਇੱਕ ਲੰਬੀ thanks giving weekend ਯਾਤਰਾ ਕਰ ਰਹੇ ਨੇ। ਅਮਰੀਕੀ ਛੁੱਟੀਆਂ ਵਿਸਲਰ ਵਰਗੇ ਭਾਈਚਾਰਿਆਂ ਦੇ ਵਿੱਚ ਸੈਰ ਸਪਾਟੇ ਲਈ ਨਵੰਬਰ ਦਾ ਇੱਕ ਵਧੀਆ ਹੁਲਾਰਾ ਹੈ, ਜੋ ਆਮ ਤੌਰ ਤੇ ਛੁੱਟੀਆਂ ਦੇ ਲਈ ਅਮਰੀਕੀ ਭੀੜ ਨੂੰ ਵੇਖਦੇ ਨੇ। ਟੂਰਿਜ਼ਮ ਵਿਸਲਰ ਵਿਖੇ ਮਾਰਕੀਟਿੰਗ ਦੇ ਉਪ ਪ੍ਰਧਾਨ ਨੇ ਕਿਹਾ ਹੈ ਕਿ ਯੂਐਸ ਥੈਂਕਸਗਿਵਿੰਗ ਵੀਕਐਂਡ ਸਾਡੇ ਸ਼ੁਰੂਆਤੀ ਸੀਜ਼ਨ ਦੇ ਨਾਲ ਬਹੁਤ ਵਧੀਆ ਢੰਗ ਨਾਲ ਮੇਲ ਖਾਂਦਾ ਹੈ ਤੇ ਅਸੀਂ ਦੇਖਦੇ ਹਾਂ ਕਿ ਯੂਐਸ ਸੈਲਾਨੀ ਛੁੱਟੀਆਂ ਦੇ ਵੀਕਐਂਡ ਦੇ ਲਈ ਇੱਥੇ ਆਉਂਦੇ ਨੇ, ਜੋ ਬਹੁਤ ਵਧੀਆ ਹੈ। ਸਾਡੇ ਕੋਲ ਬਰਫ਼ ਦੇ ਮੌਸਮ ਦੀ ਅਸਲ ਦੇ ਵਿੱਚ ਸ਼ਾਨਦਾਰ ਸ਼ੁਰੂਆਤ ਹੋਈ ਹੈ। ਲੌਂਗ ਵੀਕਐਂਡ ਤੋਂ ਪਹਿਲਾਂ ਸਾਡੇ ਕੋਲ ਨਵਾਂ ਖੇਤਰ ਖੁੱਲ ਗਿਆ ਹੈ। ਇਸ ਦੇ ਲਈ ਇਹ ਇੱਕ ਸਾਡੇ ਮਹਿਮਾਨਾਂ ਦੇ ਲਈ ਇੱਕ ਬਹੁਤ ਹੀ ਵਧੀਆ ਤਜਰਬਾ ਹੋਣਾ ਚਾਹੀਦਾ ਹੈ। ਸੰਯੁਕਤ ਰਾਜ ਵਿਸਲਰ ਦਾ ਚੋਟੀ ਦਾ ਕੌਮਾਂਤਰੀ ਬਾਜ਼ਾਰ ਹੈ, ਜੋ ਕਿ ਸਰਦੀਆਂ ਦੇ ਵਿੱਚ ਰਿਜ਼ੋਰਟ ਦੇ ਰਾਤੋਂ ਰਾਤ ਆਉਣ ਵਾਲੇ ਸੈਲਾਨੀਆਂ ਦੇ ਤੀਹ ਫੀਸਦੀ ਦੀ ਨੁਮਾਇੰਦਗੀ ਕਰਦਾ ਹੈ ਤੇ ਹੋਟਲ ਤੇ ਰੈਸਟੋਰੈਂਟ ਇਸ ਤੇ ਬਿਜ਼ੀ ਹੁੰਦੇ ਨੇ। ਉਹਨਾਂ ਕਿਹਾ ਕਿ ਸਾਡੇ ਕੋਲ ਅਜੇ ਖਾਸ ਅੰਕੜੇ ਨਹੀਂ ਹੈ, ਪਰ ਦੇਖਦੇ ਹਾਂ ਕਿ ਸ਼ਨੀਵਾਰ ਤੱਕ ਕੀ ਰਿਪੋਰਟ ਆਉਂਦੀ ਹੈ। ਇੱਥੇ ਬਹੁਤ ਸਾਰੀਆਂ ਸ਼ੁਰੂਆਤੀ ਸੀਜ਼ਨ ਦੀਆਂ ਪੇਸ਼ਕਸ਼ਾਂ ਤੇ ਬਹੁਤ ਸਾਰੇ ਖੇਤਰ ਉਪਲਬਧ ਨੇ। ਇਸ ਦੇ ਲਈ ਉਮੀਦ ਕਰਦੇ ਹਾਂ ਕਿ ਇਹ ਮਹਿਮਾਨਾਂ ਦੇ ਲਈ ਇੱਕ ਵਧੀਆ ਅਨੁਭਵ ਹੈ। ਵੈਨਕੂਵਰ ਦੇ ਵਿੱਚ ਥੈਂਕਸਗਿਵਿੰਗ ਭੀੜ ਨੂੰ ਪੂਰਾ ਕਰਨ ਵਾਲੇ ਕੁਝ ਹੋਟਲਾਂ ਦੇ ਨਾਲ ਘਰ ਤੋਂ ਦੂਰ ਛੁੱਟੀਆਂ ਮਨਾਉਣ ਵਾਲੇ ਅਮਰੀਕੀਆਂ ਨੂੰ ਲੱਭਣਾ ਮੁਸ਼ਕਿਲ ਨਹੀਂ ਹੈ। ਅਮਰੀਕਨ ਹੋਟਲ ਦੇ ਕਾਰੋਬਾਰ ਦਾ ਇੱਕ ਵੱਡਾ ਹਿੱਸਾ ਬਣਾਉਂਦੇ ਨੇ। ਬਹੁਤ ਸਾਰੇ ਅਮਰੀਕੀ ਥੈਂਕਸਗਿਵਿੰਗ ਜਿਹੜਾ ਉਹ ਪੀਰੀਅਡ ਦੇ ਲਈ ਯਾਤਰਾ ਕਰਦੇ ਨੇ, ਪਰ ਉਹ ਸ਼ਾਮਿਲ ਕਰਦੇ ਨੇ ਕਿ ਕੁਝ ਕੈਨੇਡੀਅਨ ਵੀ ਆਪਣੇ ਟਰਕੀ ਡਿਨਰ ਲਈ ਰਿਜ਼ਰਵੇਸ਼ਨ ਕਰਦੇ ਨੇ। ਡੈਸਟੀਨੇਸ਼ਨ ਵੈਨਕੂਵਰ ਦਾ ਕਹਿਣਾ ਹੈ ਕਿ ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ ਤਿੰਨ ਲੱਖ ਤੋਂ ਵੱਧ ਅਮਰੀਕੀਆਂ ਨੇ ਸ਼ਹਿਰ ਦਾ ਦੌਰਾ ਕੀਤਾ ਤੇ ਇੱਕ ਲੱਖ ਅੱਸੀ ਹਜ਼ਾਰ ਤੋਂ ਵੱਧ ਰਾਤੋਂ ਰਾਤ ਇੱਥੇ ਰੁਕੇ। Canada Post ਦੇ ਵਰਕਰਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਦਾ ਕਹਿਣਾ ਹੈ ਕਿ ਕਾਰਪੋਰੇਸ਼ਨ ਹੜਤਾਲੀ ਮੁਲਾਜ਼ਮਾਂ ਦੀ ਛਾਂਟੀ ਕਰ ਰਹੀ ਹੈ। ਤਕਰੀਬਨ ਪਚਵੰਜਾ ਹਜ਼ਾਰ ਤੋਂ ਵੱਧ ਵਰਕਰਾਂ ਦੀ ਇਸ ਹੜਤਾਲ ਨੂੰ ਕਰੀਬ ਦੋ ਹਫ਼ਤੇ ਬੀਤ ਗਏ ਨੇ। ਸੋਮਵਾਰ ਨੂੰ ਪੋਸਟ ਕੀਤੇ ਇੱਕ ਨੋਟਿਸ ਦੇ ਵਿੱਚ Canadian Union of Post Workers ਯਾਨੀ ਸੀ ਯੂ ਪੀ ਡਬਲਿਊ ਨੇ ਛਾਂਟੀ ਦੇ ਐਲਾਨ ਨੂੰ ਡਰਾਉਣ ਦੀ ਚਾਲ ਆਖਦਿਆਂ ਕਿਹਾ ਕਿ ਉਹ ਸਥਿਤੀ ਦੇ ਉੱਤੇ ਨਜ਼ਰ ਰੱਖ ਰਹੇ ਨੇ। ਮੈਂਬਰਾਂ ਦੇ ਨਾਲ ਸਾਂਝੇ ਕੀਤੇ ਨੋਟਿਸ ਦੇ ਵਿੱਚ ਕੈਨੇਡਾ ਲੇਬਰ ਕੋਡ ਦੇ ਉਸ ਸੈਕਸ਼ਨ ਦਾ ਵੀ ਜ਼ਿਕਰ ਹੈ ਜੋ ਨੌਕਰੀ ਦਾਤਾਵਾਂ ਨੂੰ ਹੜਤਾਲ ਕਰ ਰਹੇ ਕਾਮਿਆਂ ਦੀ ਨੌਕਰੀ ਤੋਂ ਕੱਢਣ ਨੂੰ ਵਰਜਦਾ ਹੈ। Canada Post ਦੀ ਬੁਲਾਰਨ ਜਿਹੜੀ ਹੈ ਲੀਜ਼ਾ ਲਿਓ, ਉਹਨਾਂ ਨੇ ਇਹ ਦੱਸਿਆ ਕਿ ਛਾਂਟੀ ਦੀ ਪੁਸ਼ਟੀ ਕੀਤੀ ਹੈ ਤੇ ਨਾਲ ਹੀ ਕਿਹਾ ਕਿ ਸੰਸਥਾ ਨੇ ਵਰਕਰਾਂ ਨੂੰ ਸੂਚਿਤ ਕੀਤਾ ਹੈ ਕਿ ਸਮੂਹਿਕ ਸਮਝੌਤੇ ਹੁਣ ਪ੍ਰਭਾਵੀ ਨਹੀਂ ਹਨ ਅਤੇ ਕੈਨੇਡਾ ਲੇਬਰ ਕੋਡ ਦੇ ਅਨੁਸਾਰ ਕੋਡ ਦੇ ਉਸ ਵੱਖਰੇ ਭਾਗ ਦਾ ਹਵਾਲਾ ਦਿੰਦੇ ਹੋਏ ਜੋ ਤਾਲਾਬੰਦੀ ਨੋਟਿਸਾਂ ਨੂੰ ਕਵਰ ਕਰਦਾ ਹੈ, ਉਹਨਾਂ ਦੀਆਂ ਰੋਜ਼ਗਾਰ ਦੀਆਂ ਸ਼ਰਤਾਂ ਹੁਣ ਬਦਲ ਗਈਆਂ ਨੇ। ਇਸ ਤੋਂ ਪਹਿਲਾਂ ਨਵੰਬਰ ਦੇ ਵਿੱਚ Canada Post ਨੇ ਇੱਕ ਤਾਲਾਬੰਦੀ ਨੋਟਿਸ ਜਾਰੀ ਕੀਤਾ ਸੀ, ਪਰ ਕਿਹਾ ਸੀ ਕਿ ਉਹ ਕਾਮਿਆਂ ਨੂੰ ਤਾਲਾਬੰਦ ਕਰਨ ਦਾ ਇਰਾਦਾ ਨਹੀਂ ਰੱਖਦੇ। ਸਗੋਂ ਕਿਹਾ ਸੀ ਕਿ ਨੋਟਿਸ ਕੰਪਨੀ ਨੂੰ ਹੜਤਾਲ ਦੇ ਪ੍ਰਭਾਵਾਂ ਦਾ ਜਵਾਬ ਦੇਣ ਲਈ ਆਪਣੇ ਸੰਚਾਲਨ ਦੇ ਵਿੱਚ ਬਦਲਾਅ ਕਰਨ ਦੀ ਇਜਾਜ਼ਤ ਦੇਵੇਗਾ। ਲੇਬਰ ਵਕੀਲ ਜਿਹੜੇ ਨੇ, ਉਹਨਾਂ ਨੇ ਕਿਹਾ ਕਿ ਛਾਂਟੀਆਂ ਨੂੰ ਸਖਤ ਕਦਮ ਜਿਹੜਾ ਉਹ ਮੰਨਿਆ ਜਾ ਰਿਹਾ ਹੈ ਅਤੇ ਇਸ ਤੋਂ ਨਾਲ ਹੀ ਆਰਜ਼ੀ ਛਾਂਟੀਆਂ ਜਾਰੀ ਰਹਿੰਦੀਆਂ ਹਨ ਤਾਂ ਯੂਨੀਅਨ ਕਾਨੂੰਨੀ ਰਾਹ ਵੀ ਇਖਤਿਆਰ ਕਰੇਗੀ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਦਾ ਕਹਿਣਾ ਹੈ ਕਿ ਉਹਨਾਂ ਦੀ ਪਾਰਟੀ ਲਿਬਰਲ ਸਰਕਾਰ ਦੀ ਪ੍ਰਸਤਾਵਿਤ ਟੈਕਸ ਛੋਟ ਦੇ ਖਿਲਾਫ ਵੋਟ ਕਰੇਗੀ। ਪੋਲੀਵਰ ਨੇ ਲਿਬਰਲ ਦੀ ਆਰਜ਼ੀ GST ਛੋਟ ਨੂੰ ਗੈਰ ਜ਼ਿੰਮੇਵਾਰਾਨਾ ਅਤੇ ਮਹਿੰਗਾਈਵਾਦ ਕਰਾਰ ਦਿੱਤਾ। ਪੋਲੀਵਰ ਨੇ ਕਿਹਾ ਹੈ ਕਿ ਇਹ ਕੋਈ ਟੈਕਸ ਕਟੌਤੀ ਨਹੀਂ ਹੈ, ਇਹ ਦੋ ਮਹੀਨਿਆਂ ਦੀ ਇੱਕ ਮਹਿੰਗਾਈਵਾਦੀ ਅਸਥਾਈ ਟੈਕਸ ਤਕਰੀਬ ਹੈ। ਉਹਨਾਂ ਕਿਹਾ ਹੈ ਕਿ ਮੁਲਕ ਦੇ ਵਿੱਚ ਇੱਕ ਅਜਿਹੀ ਟੈਕਸ ਰਾਹਤ ਦੀ ਲੋੜ ਹੈ ਜੋ ਲੋਕਾਂ ਦੀ ਖਰੀਦ ਸ਼ਕਤੀ ਵਧਾ ਕੇ ਆਰਥਿਕਤਾ ਨੂੰ ਹੋਰ ਉਤਪਾਦਨ ਕਰਨ ਦੇ ਲਈ ਹੁਲਾਰਾ ਦੇਵੇ। ਪਰ ਪੋਲੀਵਰ ਨੇ ਕਿਹਾ ਹੈ ਕਿ ਸਰਕਾਰ ਨੂੰ ਕਾਰਬਨ ਟੈਕਸ ਨੂੰ ਖਤਮ ਕਰਨ ਅਤੇ ਇੱਕ ਮਿਲੀਅਨ ਡਾਲਰ ਤੋਂ ਘੱਟ ਦੇ ਵਿੱਚ ਵੇਚੇ ਗਏ ਨਵੇਂ ਘਰਾਂ ਤੋਂ GST ਨੂੰ ਹਟਾਉਣ ਵਰਗੇ ਉਹਨਾਂ ਦੇ ਨੀਤੀਗਤ ਸੁਝਾਵਾਂ ਨੂੰ ਅਪਣਾਉਣਾ ਚਾਹੀਦਾ ਹੈ। VOTING ਹੋਣ ਦੇ ਉੱਤੇ GST holiday bill ਨੂੰ ਐਨਡੀਪੀ ਦੇ ਸਮਰਥਨ ਦੇ ਨਾਲ ਹਾਊਸ ਆਫ ਕਾਮਨਸ ਦੇ ਵਿੱਚ ਪਾਸ ਹੋਣ ਦੀ ਉਮੀਦ ਹੈ। ਬਲਾਕ ਕਿਊਬਿਕਵਾ ਨੇ ਕਿਹਾ ਹੈ ਕਿ ਉਹ ਵੀ ਬਿੱਲ ਦੇ ਵਿਰੁੱਧ ਵੋਟ ਕਰਨਗੇ। ਸਰਕਾਰ ਦਾ ਪ੍ਰਸਤਾਵਿਤ ਉਪਾਅ ਦੋ ਮਹੀਨਿਆਂ ਦੇ ਲਈ ਕੁਝ ਜ਼ਰੂਰੀ ਵਸਤਾਂ ਅਤੇ ਸੇਵਾਵਾਂ, ਜਿਵੇਂ ਕਿ ਬੱਚਿਆਂ ਦੇ ਖਿਡੌਣੇ, ਬੀਅਰ, ਵਾਈਨ ਤੇ ਰੈਸਟੋਰੈਂਟਾਂ ਦੇ ਖਾਣੇ ਤੇ GST ਨੂੰ ਹਟਾਏਗਾ। ਇਹ ਪ੍ਰਸਤਾਵਿਤ ਛੋਟ ਚੌਦਾਂ ਜਿਹੜੀ ਹੈ ਉਹ ਦਸੰਬਰ ਤੋਂ ਸ਼ੁਰੂ ਹੋ ਕੇ ਚੌਦਾਂ ਫਰਵਰੀ ਤੱਕ ਜਾਰੀ ਰਹੇਗੀ। ਲਿਬਰਲ ਨੇ ਸ਼ੁਰੂਆਤ ਦੇ ਵਿੱਚ ਦੋ ਮਹੀਨੇ ਦੀ GST ਛੋਟ ਦੇ ਨਾਲ ਕੁਝ ਕੈਨੇਡੀਅਨਸ ਨੂੰ ਡਾਲਰ ਦੋ ਸੌ ਪੰਜਾਹ ਡਾਲਰ ਦਾ ਚੈੱਕ ਭੇਜਣ ਦੀ ਯੋਜਨਾ ਵੀ ਐਲਾਨੀ ਸੀ। ਦੋ ਹਜ਼ਾਰ ਤੇਈ ਦੇ ਵਿੱਚ ਇੱਕ ਲੱਖ ਪੰਜਾਹ ਹਜ਼ਾਰ ਡਾਲਰ ਤੋਂ ਘੱਟ ਆਮਦਨ ਵਾਲੇ ਅਠਾਰਾਂ ਪੁਆਇੰਟ ਸੱਤ ਮਿਲੀਅਨ ਲੋਕ ਇਸ ਦੇ ਦਾਇਰੇ ਦੇ ਵਿੱਚ ਆਉਂਦੇ ਨੇ, ਪਰ ਕੁਝ ਕੈਨੇਡੀਅਨਸ ਨੇ ਇਸ ਭੁਗਤਾਨ ਤੋਂ ਸੱਖਣੇ ਹੋਣ ਤੇ ਚਿੰਤਾ ਜ਼ਾਹਰ ਕੀਤੀ ਸੀ। ਐਨਡੀਪੀ ਨੇ ਤਾਂ ਧਮਕੀ ਦਿੱਤੀ ਸੀ ਕਿ ਜੇ ਸਰਕਾਰ ਦੋਵੇਂ ਯੋਜਨਾਵਾਂ ਲਈ ਵੱਖਰੇ ਬਿੱਲ ਨਹੀਂ ਲਿਆਂਦੀ ਤਾਂ ਉਹ ਪੂਰੇ ਪੈਕੇਜ ਨੂੰ ਹੀ ਸਮਰਥਨ ਨਹੀਂ ਦੇਣਗੇ। ਐਨਡੀਪੀ ਲੀਡਰ ਜਗਮੀਤ ਸਿੰਘ ਨੇ ਬੁੱਧਵਾਰ ਨੂੰ ਇੱਕ ਮੀਡੀਆ ਬਿਆਨ ਦੇ ਵਿੱਚ ਕਿਹਾ ਸੀ ਕਿ ਜੇ ਲਿਬਰਲ ਸਰਕਾਰ ਡਾਲਰ ਦੋ ਸੌ ਪੰਜਾਹ ਡਾਲਰ ਦੇ ਚੈੱਕ ਵਾਲੇ ਉਪਾਅ ਦਾ ਦਾਇਰਾ ਵਧਾਉਂਦੀਆਂ ਨੇ ਤਾਂ ਇਸ ਵਿੱਚ ਸੇਵਾ ਮੁਕਤ ਸੀਨੀਅਰਜ਼, ਵਿਕਲਾਂਗਤਾ ਵਾਲੇ ਲੋਕਾਂ ਤੇ ਸੱਟਾਂ ਵਾਲੇ ਵਰਕਰਾਂ ਨੂੰ ਵੀ ਸ਼ਾਮਿਲ ਕਰਦੀ ਹੈ, ਤਾਂ ਉਹ ਇਸ ਉਪਾਅ ਦਾ ਸਮਰਥਨ ਕਰ ਸਕਦੇ ਨੇ। ਇਸ ਵਿੱਚ ਇੱਕ ਵਿੱਤ ਅਧਿਕਾਰੀ ਅਨੁਸਾਰ ਟੈਕਸ ਛੋਟ ਕਰਕੇ ਸਰਕਾਰੀ ਮਾਲੀਏ ਨੂੰ ਇੱਕ ਪੁਆਇੰਟ ਛੇ ਬਿਲੀਅਨ ਦਾ ਨੁਕਸਾਨ ਹੋਵੇਗਾ ਤੇ ਡਾਲਰ ਦੋ ਸੌ ਪੰਜਾਹ ਦੇ ਚੈੱਕਾਂ ਕਰਕੇ ਸਰਕਾਰੀ ਖਜ਼ਾਨੇ ਨੂੰ ਡਾਲਰ ਚਾਰ ਪੁਆਇੰਟ ਅਠਾਹਠ ਬਿਲੀਅਨ ਦੀ ਲਾਗਤ ਵੀ ਆਵੇਗੀ। ਚਿਲੀਵੈਕ ਵਿੱਚ ਬੁੱਧਵਾਰ ਦੁਪਹਿਰ ਨੂੰ ਇੱਕ ਕਥਿਤ ਬੈਂਕ ਡਕੈਤੀ ਦੀ ਕੋਸ਼ਿਸ਼ ਤੋਂ ਬਾਅਦ ਇੱਕ ਵਿਅਕਤੀ ਹਿਰਾਸਤ ਵਿੱਚ ਲਿਆ ਗਿਆ। ਚਿਲੀਵੈਕ ਆਰਸੀਐਮਪੀ ਦਾ ਕਹਿਣਾ ਹੈ ਕਿ ਉਸ ਨੂੰ ਯੇਲ ਰੋਡ ਤੇ ਸਪੈਡੇਨਾ ਐਵੇਨਿਊ ਦੇ ਨੇੜੇ ਦੁਪਹਿਰ ਤਿੰਨ ਕੇ ਤੀਹ ਮਿੰਟ ਦੇ ਨੇੜੇ ਲੁੱਟ ਦੀ ਰਿਪੋਰਟ ਮਿਲੀ। ਪੁਲਿਸ ਦੇ ਮੁਤਾਬਕ ਸ਼ੱਕੀ ਵਿਅਕਤੀ ਨੇ ਬੈਂਕ ਦੇ ਇੱਕ ਟੈਲਰ ਦੇ ਕੋਲ ਪਹੁੰਚ ਕੇ ਪੈਸਿਆਂ ਦੀ ਮੰਗ ਕਰਦੇ ਹੋਏ ਇੱਕ ਨੋਟ ਫੜਾ ਦਿੱਤਾ। ਜਾਣਕਾਰੀ ਮੁਤਾਬਕ ਪੁਲਿਸ ਦੇ ਆਉਣ ਤੋਂ ਪਹਿਲਾਂ ਵਿਅਕਤੀ ਪੈਦਲ ਹੀ ਭੱਜ ਗਿਆ। ਉਹਨਾਂ ਕਿਹਾ ਕਿ ਸ਼ੁਕਰ ਹੈ ਕਿ ਕਿਸੇ ਨੂੰ ਕੋਈ ਸੱਟ ਨਹੀਂ ਲੱਗੀ, ਕੋਈ ਨੁਕਸਾਨ ਨਹੀਂ ਹੋਇਆ। ਪੰਦਰਾਂ ਮਿੰਟਾਂ ਬਾਅਦ ਪੁਲਿਸ ਦਾ ਕਹਿਣਾ ਹੈ ਕਿ ਇੱਕ ਤੇਈ ਸਾਲਾਂ ਵਿਅਕਤੀ ਨੂੰ ਲੱਭਿਆ ਗਿਆ ਤੇ ਬਿਨਾਂ ਕਿਸੇ ਘਟਨਾ ਦੇ ਹਿਰਾਸਤ ਵਿੱਚ ਲਿਆ ਗਿਆ। ਮਾਉਂਟੀਜ਼ ਦਾ ਕਹਿਣਾ ਹੈ ਕਿ ਵੀਡੀਓ ਨਿਗਰਾਨੀ ਫੁਟੇਜ ਦੀ ਵਰਤੋਂ ਕਰਕੇ ਸ਼ੱਕੀ ਦੀ ਪਛਾਣ ਕੀਤੀ ਗਈ ਹੈ ਤੇ ਚਿਲੀਵੈਕ ਆਰਸੀਐਮਪੀ ਦਾ ਕਹਿਣਾ ਹੈ ਕਿ ਜਾਂਚ ਅਜੇ ਵੀ ਜਾਰੀ ਹੈ ਤੇ ਕਿਸੇ ਵੀ ਵਿਅਕਤੀ ਨੂੰ ਸਾਂਝੀ ਜਾਣਕਾਰੀ ਦੇਣ ਦੇ ਲਈ ਕਿਹਾ ਜਾ ਰਿਹਾ ਹੈ। ਜਨਵਰੀ ਤੋਂ ਕਲੋਨਾ ਬੀਸੀ ਹਾਈਵੇ ਪੈਟਰੋਲ ਨੇ ਬਹੁਤ ਜ਼ਿਆਦਾ ਰਫ਼ਤਾਰ ਤੇ ਹਮਲਾਵਰ ਡਰਾਈਵਿੰਗ ਦੇ ਲਈ ਪੰਜ ਸੌ ਪੰਤਾਲੀ ਵਾਹਨਾਂ ਨੂੰ ਰੋਕਿਆ ਤੇ ਜ਼ਬਤ ਕੀਤਾ। ਪੁਲਿਸ ਵਾਹਨ ਚਾਲਕਾਂ ਨੂੰ ਹੌਲੀ ਕਰਨ ਲਈ ਚੇਤਾਵਨੀ ਦੇ ਰਹੀ ਹੈ। ਖਾਸ ਤੌਰ ਤੇ ਸਰਦੀਆਂ ਦੇ ਨੇੜੇ ਆਉਣ ਦੇ ਨਾਲ ਡਰਾਈਵਰਾਂ ਨੂੰ ਸੜਕ ਤੇ ਮਾੜੇ ਹਾਲਾਤਾਂ ਨੂੰ ਠੀਕ ਕਰਨ ਲਈ ਵੀ ਕਿਹਾ ਜਾ ਰਿਹਾ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਬਹੁਤ ਜ਼ਿਆਦਾ ਰਫ਼ਤਾਰ ਸਭ ਤੋਂ ਵੱਧ ਰੋਕਥਾਮ ਯੋਗ ਸਥਿਤੀਆਂ ਦੇ ਵਿੱਚੋਂ ਇੱਕ ਹੈ। ਨਿਰਧਾਰਤ ਸੀਮਾ ਤੋਂ ਵੱਧ ਇਕਤਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਯਾਤਰਾ ਕਰਨ ਵਾਲੇ ਵਾਹਨ ਮਾਲਕ ਦੇ ਖਰਚੇ ਤੇ ਸੱਤ ਦਿਨਾਂ ਦੇ ਲਈ ਜ਼ਬਤ ਕੀਤੇ ਜਾਣਗੇ। ਸਤੰਬਰ ਦੇ ਵਿੱਚ ਜ਼ਬਤ ਕਰਨ ਤੇ ਖਿੱਚਣ ਦੀਆਂ ਦਰਾਂ ਦੇ ਵਿੱਚ ਵਾਧਾ ਹੋਇਆ ਹੈ, ਜਿਸ ਦੀ ਟਿਕਟ ਹੁਣ ਡਾਲਰ ਤਿੰਨ ਸੌ ਅਠਾਹਠ ਤੋਂ ਡਾਲਰ ਚਾਰ ਸੌ ਤਿਰਾਸੀ ਦੇ ਵਿਚਕਾਰ ਹੈ। ਜੁਰਮਾਨੇ ਦੇ ਸਿਖਰ ਤੇ ਸਪੀਡ ਦੋਸ਼ੀ ਡਰਾਈਵਰਾਂ ਨੇ ਲਾਇਸੈਂਸਾਂ, ਬੀਮਾ ਪ੍ਰੀਮੀਅਮਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ ਤੇ ਸੰਭਾਵਤ ਤੌਰ ਤੇ ਡਰਾਈਵਿੰਗ ਦੀ ਮਨਾਹੀ ਦੇ ਨਤੀਜੇ ਵਜੋਂ ਹੋ ਸਕਦੇ ਨੇ। ਪੁਲਿਸ ਦੇ ਅਨੁਸਾਰ ਖਰਾਬ ਡਰਾਈਵਿੰਗ ਤੋਂ ਬਾਅਦ ਬਹੁਤ ਜ਼ਿਆਦਾ ਰਫ਼ਤਾਰ ਗੰਭੀਰ ਸੱਟਾਂ ਤੇ ਘਾਤਕ ਟੱਕਰਾਂ ਦੇ ਪ੍ਰਮੁੱਖ ਕਾਰਨਾਂ ਵਿੱਚੋਂ ਇੱਕ ਹੈ। ਕਿਰਪਾ ਕਰਕੇ ਹੌਲੀ ਗੱਡੀ ਚਲਾਓ, ਸੁਰੱਖਿਅਤ ਚਲਾਓ। ਇਹ ਚੇਤਾਵਨੀ ਕਲੋਨਾ ਦੇ ਵਿੱਚ ਆਰਸੀਐਮਪੀ ਦੁਆਰਾ ਚਾਰ ਦਿਨਾਂ ਦੇ ਵਿੱਚ ਸਕੂਲੀ ਜ਼ੋਨਾਂ ਵਿੱਚ ਤੇਜ਼ ਰਫ਼ਤਾਰ ਲਈ ਪੰਤਾਲੀ ਟਿਕਟਾਂ ਜਾਰੀ ਕਰਨ ਤੋਂ ਬਾਅਦ ਆਈ ਹੈ। ਆਰਸੀਐਮਪੀ ਨੇ ਕਿਹਾ ਹੈ ਕਿ ਇਸ ਦੇ ਮਿਊਨਿਸਪਲ ਟ੍ਰੈਫਿਕ ਸੈਕਸ਼ਨ ਨੇ ਚਾਰ ਨਵੰਬਰ ਤੇ ਸੱਤ ਨਵੰਬਰ ਦੇ ਵਿਚਕਾਰ ਸਕੂਲ ਜ਼ੋਨ ਦੀ ਸਪੀਡ ਚਲਾਉਣ ਵਾਲਿਆਂ ਨੂੰ ਨਿਸ਼ਾਨਾ ਬਣਾਇਆ ਤੇ ਉਲੰਘਣਾਵਾਂ ਦੀ ਗਿਣਤੀ ਦੇਖੀ। ਇੱਕ ਡਰਾਈਵਰ ਜੋ ਹਾਲੀਵੁੱਡ ਰੋਡ ਦੱਖਣ ਦੇ ਨਾਲ ਇੱਕ ਸਕੂਲ ਜ਼ੋਨ ਦੇ ਵਿੱਚ ਉਣੱਤਰ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਸਫ਼ਰ ਕਰ ਰਿਹਾ ਹੈ। ਸਕੂਲ ਜ਼ੋਨ ਦੀ ਉਲੰਘਣਾ ਤੋਂ ਇਲਾਵਾ ਆਰਸੀਐਮਪੀ ਨੇ ਕਿਹਾ ਹੈ ਕਿ ਟ੍ਰੈਫਿਕ ਅਧਿਕਾਰੀਆਂ ਨੇ ਗਲੈਨਮੋਰ ਰੋਡ ਦੇ ਨਾਲ ਸੱਠ ਕਿਲੋਮੀਟਰ ਪ੍ਰਤੀ ਘੰਟਾ ਜ਼ੋਨ ਦੇ ਵਿੱਚ ਇੱਕ ਸੌ ਅੱਠ ਕਿਲੋਮੀਟਰ ਪ੍ਰਤੀ ਘੰਟਾ ਦੇ ਸਫ਼ਰ ਕਰਨ ਵਾਲੇ ਇੱਕ ਵਾਹਨ ਤੇ ਹਾਈਵੇ ਤੇਤੀ ਦੇ ਸੱਠ ਕਿਲੋਮੀਟਰ ਪ੍ਰਤੀ ਘੰਟਾ ਵਾਲੇ ਹਿੱਸੇ ਵਿੱਚ ਇੱਕ ਸੌ ਪੰਜ ਕਿਲੋਮੀਟਰ ਪ੍ਰਤੀ ਘੰਟਾ ਦੀ ਸਫ਼ਰ ਕਰਨ ਵਾਲੇ ਇੱਕ ਵਾਹਨ ਸਮੇਤ ਚਾਰ ਹੋਰਾਂ ਨੂੰ ਵੀ ਕਾਬੂ ਕੀਤਾ। Surrey Delta Indo Canadian Senior Society ਦੇ ਵੱਲੋਂ ਅੱਜ ਪ੍ਰੋਗਰਾਮ ਉਲੀਕਿਆ ਗਿਆ, ਜਿਸ ਦੇ ਵਿੱਚ ਬਹੁਤ ਸਾਰੀਆਂ ਸੀਨੀਅਰ ਬੀਬੀਆਂ ਨੇ ਸ਼ਿਰਕਤ ਕੀਤੀ ਅਤੇ ਨਾਲ ਦੀ ਨਾਲ ਉਹਨਾਂ ਨੇ ਬੜੇ ਸੋਹਣੇ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਜ਼ਿੰਦਗੀ ਜਿਉਣ ਦਾ ਗੁਰ ਵੀ ਕੁਝ ਇਸ ਤਰ੍ਹਾਂ ਸਿਖਾਇਆ। ਦਵਿੰਦਰ ਜੀ, ਇਹ ਦੱਸੋ ਵੀ ਜ਼ਿੰਦਗੀ ਜੀਣ ਦਾ ਗੁਰ ਜਿਹੜਾ ਉਹ ਸੀਨੀਅਰਸ ਬੜੇ ਵਧੀਆ ਤਰੀਕੇ ਨਾਲ ਦੇ ਦਿੰਦੇ ਨੇ, ਚੱਕਰ ਕੀ ਹੈ, ਕੀ ਗੁਰ ਹੈ ਤੁਹਾਡੇ ਸਾਰਿਆਂ ਕੋਲ?
ਭੈਣ ਜੀ, ਮੈਂ ਤਾਂ ਸੀਨੀਅਰ ਸੈਂਟਰ ਦਾ ਜਿਹੜਾ ਗੁਰ ਹੈ ਨਾ, ਮੈਂ ਤਾਂ ਹਜੇ ਵੀ ਇਹਨਾਂ ਤੋਂ ਲੈ ਰਹੀ ਹਾਂ, ਸਾਰੀ ਉਮਰ ਲਈ ਜਾਣਾ ਆ। ਸੋ ਮੈਂ ਵੋਲੰਟੀਅਰ ਕਰਦੀ ਹਾਂ, ਬਹੁਤ ਕੁਛ ਇਹਨਾਂ ਤੋਂ ਸਿੱਖਣ ਨੂੰ ਮਿਲਦਾ, ਬਹੁਤ ਕੁਛ ਜ਼ਿੰਦਗੀ ਦੇ ਬਾਰੇ, ਕਿੱਦਾਂ ਜ਼ਿੰਦਗੀ ਜੀਣੀ ਹੈ। ਹਾਂਜੀ।
ਵਲੰਟੀਅਰ ਕਰਦੇ ਵਧੀਆ ਲੱਗਦਾ ਸਾਰਿਆਂ ਨਾਲ?
ਬਹੁਤ ਵਧੀਆ, ਬਹੁਤ ਵਧੀਆ।
ਇਹ ਤੰਗ ਕਰਦੇ ਸਾਰੇ?
ਨਹੀਂ ਨਹੀਂ ਨਹੀਂ, ਮੈਨੂੰ ਬਿਲਕੁਲ ਨਹੀਂ, ਕੋਈ ਵੀ ਨਹੀਂ ਤੰਗ ਕਰਦਾ ਤੰਗ ਕਰਦਾ ਮੈਨੂੰ ਇਦਾਂ ਲੱਗਦਾ ਜਿੱਦਾਂ ਮੇਰੀਆਂ ਮਾਵਾਂ ਤੇ ਵੱਡੀਆਂ ਭੈਣਾਂ ਬੈਠੀਆਂ ਨੇ ਇੱਥੇ ਸਾਰੀਆਂ। ਹਾਂ, ਬਹੁਤ ਵਧੀਆ ਲੱਗਦਾ।
ਓਕੇ ਜੀ, ਹਾਂਜੀ, ਤੁਹਾਡਾ ਕੀ ਐਕਸਪੀਰੀਅੰਸ ਹੈ ਜੀ? ਸਾਰੇ ਮਤਲਬ ਇੱਥੇ ਸਹੇਲੀਆਂ ਇਕੱਠੇ ਹੋ ਕੇ ਬਹਿੰਦੇ ਹੋ, ਮਜ਼ਾ ਆਉਂਦਾ?
ਹਾਂਜੀ, ਬਹੁਤ ਮਜ਼ਾ ਆਉਂਦਾ ਸਾਨੂੰ ਤਾਂ। ਅਸੀਂ ਤਾਂ ਘਰ ਨਾਲੋਂ ਵੀ ਜ਼ਿਆਦਾ ਇੰਜੋਏ ਕਰਦੇ ਹਾਂ ਇੱਥੇ ਆ ਕੇ।
ਤੇ ਇਹ ਲ- ਦੁੱਖ ਸੁੱਖ ਅਸੀਂ ਸਾਰੇ ਸਾਂਝੇ ਕਰਦੇ ਹਾਂ ਤੇ ਇੱਥੇ ਆ ਕੇ ਸਾਨੂੰ ਕਦੀ ਨਹੀਂ ਮ- ਮਹਿਸੂਸ ਹੋਇਆ ਕਿ ਅਸੀਂ ਬਜ਼ੁਰਗ ਹਾਂ। ਤੇ ਜੇ ਸਾਨੂੰ ਕੋਈ ਹੈਲਥ ਪ੍ਰੋਬਲਮ ਜਾਂ ਕੋਈ ਪਰੇਸ਼ਾਨੀ ਹੈ, ਇੱਥੇ ਆ ਕੇ ਸਭ ਦੂਰ ਹੋ ਜਾਂਦੀਆਂ ਸਾਡੀਆਂ।
Very good. ਹਾਂਜੀ, ਸੁਣਿਆ ਤੁਸੀਂ ਬਹੁਤ ਲੰਬੇ ਸਮੇਂ ਤੋਂ, ਬਹੁਤ ਮਤਲਬ ਤੁਹਾਨੂੰ ਸਮਾਂ ਹੋ ਗਿਆ ਇੱਥੇ ਕੰਮ ਕਰਦੇ ਹੋ, ਵਲੰਟੀਅਰ ਵੀ ਕੰਮ ਕਰਦੇ ਹੋ, ਤੇ ਇੱਥੇ ਹੀ ਕਿਉਂ ਤੁਸੀਂ ਕੰਮ ਕਰਦੇ ਹੋ? ਤੁਹਾਨੂੰ ਕਿਉਂ ਇੰਨਾ ਵਧੀਆ ਲੱਗਦਾ ਵੀ ਮੈਂ ਇਹਨਾਂ ਨਾਲ ਹੀ ਕੰਮ ਕਰਨਾ?
ਕਿਉਂਕਿ ਇਹ ਮੈਨੂੰ ਆਪਣੇ ਵੱਡੀਆਂ ਭੈਣਾਂ ਜਾਂ ਮੈਂ ਵੱਡੀ ਆ ਜਾਂ ਛੋਟੀਆਂ ਭੈਣਾਂ ਵਾਂਗੂ ਆ, ਸਾਰੀਆਂ ਹੀ ਬਹੁਤ ਪਿਆਰ ਕਰਦੀਆਂ ਆ। ਬੜਾ ਇੱਥੇ ਆ ਕੇ ਇੱਦਾਂ ਲੱਗਦਾ ਜਿੱਦਾਂ ਕਿ ਅਸੀਂ ਇੱਕ ਫੈਮਿਲੀ ਹੈਗੇ ਆ ਅਤੇ ਗੱਲਾਂ ਬਾਤਾਂ ਬਹਿ ਕੇ ਕਰੀਦੀਆਂ, ਦੁੱਖ ਸੁੱਖ ਸਾਂਝੇ ਕਰੀਦੇ ਆ। ਜੋ ਵੀ ਜਿਵੇਂ ਅੱਜ ਉਹ ਆਪਣੀ ਖੁਸ਼ੀ ਸਾਡੇ ਨਾਲ, ਜਗਦੀਸ਼ ਹੋਣੀ ਇਹ ਆਪਣੀਆਂ ਖੁਸ਼ੀਆਂ ਸਾਡੇ ਨਾਲ ਸਾਂਝੀਆਂ ਕਰਦੇ, ਇਸੇ ਤਰ੍ਹਾਂ ਬਾਕੀ ਵੀ ਸਾਰੀਆਂ ਜੋ ਵੀ ਇਹਨਾਂ ਦੇ ਘਰਾਂ ਵਿੱਚ ਖੁਸ਼ੀਆਂ ਹੁੰਦੀਆਂ ਆ, ਉਹ ਅਸੀਂ ਇੱਕ ਦੂਜੇ ਨਾਲ ਸਾਂਝੀਆਂ ਕਰਦੇ ਆ, ਜੋ ਕਿ ਬਹੁਤ ਹੀ ਚੰਗਾ ਲੱਗਦਾ ਆ।
ਜੀ, Thank you.
ਹਾਂਜੀ।
ਤੁਹਾਡੇ ਕੋਲ ਵੱਡੀ ਰਿਸਪੌਂਸਿਬਿਲਿਟੀ ਹੈ। ਕਹਿੰਦੇ ਨੇ ਨਾ ਇੱਕ ਟੀਚਰ ਹੁੰਦਾ ਜਿਹਨੇ ਸਾਰਿਆਂ ਨੂੰ ਸਾਂਭਣਾ ਹੁੰਦਾ ਹੈ, ਹੈਨਾ? ਉਹ ਟੀਚਰ ਤੁਸੀਂ ਹੋ। ਇਹ ਦੱਸੋ ਵੀ ਤੁਹਾਡੇ ਸਾਰੇ ਸਟੂਡੈਂਟ ਕਾਬੂ ਦੇ ਵਿੱਚ ਰਹਿੰਦੇ ਨੇ, ਗੱਲ ਮੰਨਦੇ?
ਹਾਂਜੀ, ਬਿਲਕੁਲ ਸਾਰੇ ਕਾਬੂ 'ਚ ਰਹਿੰਦੇ ਆ। ਟੀਚਰ ਇੱਥੇ ਆਪਾਂ ਸਾਰੇ ਆ।
ਹਾਂਜੀ।
ਸੋ ਇੱਥੇ ਜਿੰਨੇ ਵੀ ਕੰਮ ਕਰਦੇ ਆ ਨਾ, ਆਪਾਂ ਸਾਰੇ ਵਲੰਟੀਅਰ ਕਰਦੇ ਆ। ਮੈਨੂੰ ਵੀ ਇੱਥੇ ਬਾਈ ਸਾਲ ਹੋ ਗਏ ਆ ਇਹ ਇੱਥੇ ਕੰਮ ਕਰਦਿਆਂ ਨੂੰ, ਪਰ ਇਹ ਆ ਕਿ ਜੋ ਸਕੂਨ ਇੱਥੇ ਆ ਕੇ ਮਿਲਦਾ ਆ, ਉਹ ਆਪਾਂ ਨੂੰ ਘਰ ਇਕੱਲਿਆਂ ਬੈਠ ਕੇ ਕਮਰੇ ਦੇ ਅੰਦਰ ਨਹੀਂ ਮਿਲਦਾ।
ਓਕੇ ਜੀ।
ਸੋ ਇੱਥੇ ਆਪਾਂ ਜਨਮ ਦਿਨ, ਬੱਚਿਆਂ ਦੀਆਂ ਗ੍ਰੈਂਡ ਕਿਹੜੇ ਦੀਆਂ ਖੁਸ਼ੀਆਂ, ਬੱਚਿਆਂ ਦੇ ਵਿਆਹ, ਸੋ ਜੋ ਵੀ ਖੁਸ਼ੀ ਹੁੰਦੀ ਜਦੋਂ ਇੱਥੇ ਆਪਾਂ ਸਾਂਝੀ ਕਰਦੇ ਆ ਨਾ, ਉਹ ਸਾਨੂੰ ਆਪਣੇ ਕਾਲਜ ਦੇ ਦਿਨ ਯਾਦ ਆ ਜਾਂਦੇ ਆ।
ਵਾਹ, ਬਿਊਟੀਫੁਲ। ਚਲੋ ਜੀ, ਦੇਖੋ ਸਾਰੇ ਜਣੇ ਇੱਥੇ ਕਹਿ ਰਹੇ ਆ ਵੀ ਜਦੋਂ ਅਸੀਂ ਇੱਥੇ ਆਉਂਦੇ ਨਾ ਸਾਰੇ ਇਕੱਠੇ ਹੋ ਕੇ, ਇੱਕ ਵਾਰੀ ਦੇਖੋ ਤੁਸੀਂ ਵੀਡੀਓ ਦੇ ਵਿੱਚ ਵੀ ਕਿੰਨੇ ਸਾਰੇ ਜਣੇ ਮਤਲਬ ਇਹਨਾਂ ਦੇ ਸਮਾਈਲੀ ਫੇਸ ਨੇ, ਖੁਸ਼ ਨੇ। ਕਹਿੰਦੇ ਇੱਥੇ ਆ ਕੇ ਅਸੀਂ ਆਪਣੇ ਕਾਲਜ ਦੇ ਦਿਨ ਯਾਦ ਕਰਦੇ ਹਾਂ ਤੇ ਨਾਲ ਦੀ ਨਾਲ ਹਰ ਤਰੀਕੇ ਦਾ ਖੁਸ਼ੀ, ਵਿਆਹ, ਗਮ, ਹਰ ਤਰੀਕੇ ਦੀਆਂ ਜਿਹੜੀਆਂ ਗੱਲਾਂ ਹੈ ਉਹ ਇੱਕ ਦੂਜੇ ਦੇ ਨਾਲ ਸਾਂਝੀਆਂ ਕਰਦੇ ਹਾਂ ਤੇ ਪੂਰਾ ਵਕਤ ਐ ਬੀਤ ਜਾਂਦਾ ਜਿਹਦਾ ਪਤਾ ਨਹੀਂ ਲੱਗਦਾ। ਅ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੱਸੋ ਜੀ, ਇੱਥੇ ਆਉਂਦੇ ਹੋ, ਸਹੇਲੀਆਂ ਨਾਲ ਬਹਿੰਦੇ ਹੋ, ਕਿੰਨਾ ਕੁ ਮਜ਼ਾ ਆਉਂਦਾ ਹੈ?
ਬਹੁਤ ਵਧੀਆ ਲੱਗਦਾ ਹੈਗਾ ਮੈਨੂੰ। ਥੋੜ੍ਹਾ ਤੇ ਟਾਈਮ ਹੀ ਹੋਇਆ ਆਉਂਦੀ ਨੂੰ, ਪਰ ਮੇਰੇ ਮਨ ਨੂੰ ਬਹੁਤ ਖੁਸ਼ੀ ਅਤੇ ਸ਼ਾਂਤੀ ਮਿਲਦੀ ਹੈ।
ਅੱਛਾ
ਮੈਂ ਬਹੁਤ ਲਾਈਕ ਕੀਤਾ ਹੈਗਾ ਸਾਰਾ ਕੁਛ ਇਹ।
ਜੀ, thank you, Thank you.
ਬਹੁਤ ਵਧੀਆ।
ਹਾਂਜੀ, ਤੁਹਾਨੂੰ ਮਜ਼ਾ ਆਉਂਦਾ ਜੀ? ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ ਮੈਨੂੰ ਤਾਂ ਪੰਦਰਾਂ ਸਾਲ ਸਾਲ ਹੋ ਗਏ ਇੱਥੇ ਆਉਂਦੀ ਨੂੰ ਸੀ ਤੇ ਇਹਨਾਂ ਨੂੰ ਪਤਾ ਹੀ ਆ ਜਿੱਦਾਂ ਹੈ ਨਾ, ਤੇ ਜਿੱਦਾਂ ਮੈਂ ਹਰੇਕ ਵੀਕ 'ਤੇ ਆਉਂਦੀ ਹਾਂ ਜੀ, ਮਜ਼ਾ ਆਉਂਦਾ, ਦੁੱਖ ਸੁੱਖ ਦਾ ਭੈਣਾਂ ਸੁਣ ਲਈਦਾ, ਕਰਾ ਲਈਦਾ, ਸੋ ਸੋ ਠੀਕ ਆ।
ਹਾਂ, ਠੀਕ ਹੈ, ਠੀਕ ਹੈ। ਅੱਛਾ ਅੱਛਾ, ਤੁਹਾਡੀ ਤੁਹਾਡੀ ਚੁੰਨੀ ਬਹੁਤ ਸੋਹਣੀ ਹੈ, ਬਹੁਤ ਸੋਹਣੇ ਲੱਗ ਰਹੇ ਹੋ। ਇਹ ਦੱਸੋ ਵੀ ਦੁੱਖ ਸੁੱਖ ਤਾਂ ਚਲੋ ਠੀਕ ਹੈ, ਹੈਨਾ? ਕਹਿੰਦੇ ਨੇ ਵੀ ਅ, ਜਿੱਥੇ ਬਹੁਤ ਸਾਰੀਆਂ ਫੀਮੇਲ ਵੀ ਇਕੱਠੀਆਂ ਹੋ ਜਾਣ ਨਾ, ਉੱਥੇ ਲੜਾਈ ਝਗੜਾ ਵੀ ਹੁੰਦਾ ਹੈ ਤੇ ਚੁਗਲੀ ਵੀ ਚੱਲਦੀ ਹੈ।
ਨਹੀਂ ਨਹੀਂ ਚੁਗਲੀ ਨਹੀਂ, ਇੱਥੇ ਕੋਈ ਵੀ ਚੁਗਲੀ ਨਹੀਂ ਕਰਦਾ, ਕੋਈ ਵੀ ਲੜਾਈ ਝਗੜਾ ਨਹੀਂ ਕਰਦਾ, ਉਹ ਪਿਆਰ ਬਹੁਤ ਕਰਦੇ ਸਾਰੇ।
ਸੱਚ ਬੋਲਿਓ। ਓਕੇ, ਠੀਕ ਹੈ।
ਅਤੇ ਭੈਣ ਜੀ ਹੋਣੀ ਬੜੇ ਸਾਰੇ ਹੈਗੇ ਆ। ਮੈਨੂੰ ਵੀ ਆਇਆਂ ਆਉਂਦਿਆਂ ਨੂੰ ਵੀਹ ਸਾਲ ਹੋ ਗਏ ਇੱਥੇ, ਪਰ ਮੈਨੂੰ ਬਹੁਤ ਵਧੀਆ ਲੱਗਦਾ ਆ। ਮੈਂ ਸਾਡੇ ਘਰ ਦੇ ਕੋਲ ਹੀ ਆ ਉਹ ਲਾਇਬ੍ਰੇਰੀ 'ਚ, ਪਰ ਮੈਂ ਉੱਥੇ ਨਹੀਂ ਬਿਲਕੁਲ, ਮੈਂ ਇੱਥੇ ਆਉਂਦੀ ਹਾਂ, ਮੈਨੂੰ ਵਧੀਆ ਲੱਗਦਾ। ਆਪਣੇ ਦੁੱਖ ਸੁੱਖ ਫੋਲਦੇ ਹਾਂ, ਆਪਣੀ ਇੰਨੀ ਖੁਸ਼ੀ ਹੁੰਦੀ ਆ ਕੇ ਜਦੋਂ ਭੈਣਾਂ ਪਿਆਰ ਨਾਲ ਆ ਕੇ ਜੱਫੀ ਪਾਉਂਦੀਆਂ, ਮੈਂ ਇਹ ਵਧੀਆ ਲੱਗਦਾ। ਸਭ ਤੋਂ ਵਧੀਆ ਜਗ੍ਹਾ ਇਹ ਹੈਗੀ ਆ ਖੁਸ਼ ਰਹਿਣ ਦੀ, ਅਤੇ ਆਪਣੇ ਆਪ ਨੂੰ ਅਸੀਂ ਬੁੜੇ ਵੀ ਨਹੀਂ ਮਹਿਸੂਸ ਕਰਦੇ,
ਠੀਕ ਹੈ। ਵਾਹ, ਕੀ ਮਹਿਸੂਸ ਕਰਦੇ ਹੋ ਫਿਰ?
ਅਸੀਂ ਯੰਗ ਜਵਾਨ ਮਹਿਸੂਸ ਕਰਦੇ ਹਾਂ।
ਯੰਗ ਜਵਾਨ। ਫਿਰ ਯੰਗ ਜਵਾਨ ਬਹੁਤ ਸਾਰੇ ਤੁਹਾਨੂੰ ਦੇਖ ਰਹੇ ਆ, ਜਾਂ ਤਾਂ ਕੋਈ ਫਿਰ ਉਹਨਾਂ ਨੂੰ ਵਧੀਆ ਜੀ ਬੋਲੀ ਪਾਓ ਜਾਂ ਫਿਰ ਗਾਣਾ ਸੁਣਾ ਦਿਓ ਵਧੀਆ ਜਿਹਾ, ਦੋ ਲਾਈਨਾਂ, ਫਿਰ ਪਤਾ ਲੱਗੂ ਵੀ ਤੁਸੀਂ ਯੰਗ ਜਵਾਨ ਹੋ।
ਮੈਂ ਗਾਣਾ ਬੋਲੀ ਕਿਹੜੀ ਪਾਵਾਂ?
ਕੁਛ ਵੀ ਦੋ, ਕੁਛ ਵੀ। ਉਹ ਦੇਖੋ, ਆਪਾਂ ਤੁਸੀਂ ਯੰਗਸਟਰ ਤੋਂ ਘੱਟ ਥੋੜਾ, ਨੌਜਵਾਨਾਂ ਤੋਂ ਘੱਟ ਨਹੀਂ ਹੋ, ਤੇ ਫਿਰ ਕੁਛ ਸੁਣਾ ਦਿਓ ਵਧੀਆ ਜਿਹਾ।
ਮੈਂ ਇੱਕ ਸੁਣਾ ਦਿੰਦੀ ਛੋਟਾ ਜਿਹਾ।
ਸੁਣਾ ਦਿਓ।
ਰੱਬ ਨੂੰ ਸਮਝ ਤੂੰ ਕੋਲ ਬੰਦਿਆ, ਇਹ ਹੀਰਾ ਜਨਮ ਅਨਮੋਲ ਬੰਦਿਆ, ਕਿਸੇ ਨੂੰ ਨਾ ਬੁਰੇ ਬਚਨ ਬੋਲ ਬੰਦਿਆ, ਰੱਬ ਨੂੰ ਸਮਝ ਤੂੰ ਕੋਲ ਬੰਦਿਆ।
ਵੈਰੀ ਗੁੱਡ, thank you ਜੀ, thank you. ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਠਾਕ ਹੋ? ਸਿਹਤ ਠੀਕ ਹੈ?
ਬਿਲਕੁਲ ਠੀਕ ਹੈ, ਸਿਹਤ ਠੀਕ ਹੈ, ਹਾਂਜੀ।
ਵਧੀਆ। ਕੈਨੇਡਾ 'ਚ ਮਜ਼ਾ ਆਉਂਦਾ?
ਬਹੁਤ ਵਧੀਆ।
ਠੀਕ ਹੈ
ਜਿੱਥੇ ਬੱਚੇ ਹੋਣ ਕੋਲ ਤੇ ਫਿਰ ਤੁਹਾਨੂੰ ਪਤਾ
ਬਹੁਤ ਵਧੀਆ ਲੱਗਦਾ।
ਹੂੰ
ਉਹ ਫਿਰ ਸਾਰਾ ਕੁਛ ਹੀ ਚੰਗਾ ਲੱਗਦਾ।
ਜੀ। ਅੱਛਾ, ਤੁਹਾਡੇ ਬੱਚੇ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਸਾਰਾ ਦਿਨ ਉੱਥੇ ਸਪੈਂਡ ਕਰ ਆਉਂਦੇ ਹੋ ਆਪਣੀਆਂ ਸਹੇਲੀਆਂ ਨਾਲ ਜਾ ਕੇ, ਘਰੇ ਨਹੀਂ ਰਹਿੰਦੇ?
ਨਾ।
ਨਹੀਂ ਨਹੀਂ ਕਹਿੰਦੇ?
ਨਹੀਂ ਕਹਿੰਦੇ, ਉਹਨਾਂ ਦੀ ਪਰਮਿਸ਼ਨ।
ਨਹੀਂ, ਬੱਚੇ ਤੇ ਆਪ ਭੇਜਦੇ ਆ ਵੀ ਜਾਓ ਤੁਸੀਂ ਤੇ ਆ ਹਾਂ, ਮਜ਼ਾ ਕਰਕੇ ਆਓ ਤੇ ਕੋਈ ਤੁਹਾਨੂੰ ਫਿਕਰ ਕਰਨ ਦੀ ਘਰ ਦੀ ਲੋੜ ਨਹੀਂ, ਅਸੀਂ ਹੈਗੇ ਹਾਂ ਘਰ।
ਅੱਛਾ, ਮਜ਼ੇ ਕਰਕੇ ਆਓ, ਹੈ ਨਾ? ਠੀਕ ਹੈ
ਸਾਰੀ ਉਮਰ ਤੁਸੀਂ ਕੀਤਾ, ਸਾਨੂੰ ਪਾਲਿਆ, ਸਾਡੇ ਬੱਚੇ ਪਾਲੇ, ਸਭ ਕੁਛ ਕੀਤਾ ਤੁਸੀਂ ਸਾਡੇ।
ਜੀ, ਬਿਲਕੁਲ। ਤੁਹਾਡੇ ਬੱਚੇ ਕੀ ਕਹਿੰਦੇ ਤੁਹਾਨੂੰ?
ਬਹੁਤ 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 ਜ਼ਿਆਦਾ ਹੀ ਖੁਸ਼ ਹੁੰਦੇ ਨੇ ਬੱਚੇ ਮੇਰੇ। ਉਹ ਕਹਿੰਦੇ ਚਲੋ ਚੰਗੀ ਆ ਗਈ ਬੁੜੀ ਘਰੋਂ। ਹਾਂਜੀ ਹਾਂਜੀ।
ਅੱਛਾ ਅੱਛਾ, ਚਲੋ ਚਲੋ, ਉਹ ਕਹਿ, ਹਾਂ ਬੋਲੋ, ਪਹਿਲਾਂ ਤੁਸੀਂ ਗੱਲ ਪੂਰੀ ਕਰੋ।
ਨਹੀਂ, ਤੁਸੀਂ ਕਰੋ, ਪਹਿਲੇ ਕਰੋ।
ਅੱਛਾ ਅੱਛਾ, ਉਹ ਕਹਿੰਦੇ ਨੇ ਵੀ ਚੰਗਾ ਬੁੜੀ ਘਰੋਂ ਗਈ, ਹੈ ਨਾ? ਤੇ ਇਹ ਇਦਾਂ ਕਾਹਦੇ ਤੋਂ ਕਹਿ ਦਿੰਦੇ ਤੁਹਾਨੂੰ? ਤੁਸੀਂ ਤਾਂ ਨ- ਮਤਲਬ ਯੰਗ ਹੋ, ਬੁੜੀ ਕਿਉਂ ਕਹਿ ਦਿੰਦੇ ਤੁਹਾਨੂੰ?
ਨਹੀਂ ਨਹੀਂ, ਫਿਰ ਹੁਣ ਏਜ ਤਾਂ ਬੁੜੀਆਂ ਵਾਲੀ ਹੋਈ ਆ ਨਾ।
ਓਕੇ, ਤੇ ਫਿਰ
ਹਾਂ, ਇਹ ਇਹ ਜਿਹੜੇ ਵਾਲ ਨੇ ਇਹ ਇਹ ਵੀ ਚਿੱਟੇ ਧੁੱਪੇ ਨਹੀਂ ਬੈਠ ਕੇ ਕੀਤੇ ਕਿਧਰੇ, ਹੈ ਨਾ?
ਬਿਲਕੁਲ, ਹਾਂ, ਬਿਲਕੁਲ ਬਿਲਕੁਲ, ਠੀਕ ਹੈ
ਇਹ ਚੀਜ਼ ਹੈ। ਅਤੇ ਉਹ ਤਾਂ ਮਜ਼ਾਕ 'ਚ ਹੀ ਕਹਿੰਦੇ ਨੇ ਇਸ ਤਰ੍ਹਾਂ।
ਜੀ ਜੀ ਬਿਲਕੁਲ, ਹਾਂ
ਹਾਂ, ਬੱਚਿਆਂ ਦੇ ਮਜ਼ਾਕ ਬੜੇ ਚੰਗੇ ਲੱਗਦੇ ਹੁੰਦੇ ਨੇ। ਅਤੇ ਜਿਸ ਦਿਨ ਮੈਂ ਪਹਿਲੇ ਇੱਥੇ ਆਈ ਸੀ, ਪੰਦਰਾਂ ਸਾਲ ਪਹਿਲੇ ਅੱਜ ਤੋਂ, ਤਾਂ ਸਭ ਤੋਂ ਪਹਿਲੇ ਮੈਂ ਆ ਕੇ ਇਹਨਾਂ ਨੂੰ ਇੱਕੋ ਹੀ ਗੱਲ ਕਹੀ ਸੀ ਕਿ ਭਈ ਇੱਥੇ ਤਾਂ ਮੈਂ ਟੌਨਕ ਦੀ ਸ਼ੀਸ਼ੀ ਲੈ ਕੇ ਚੱਲੀ ਹਾਂ ਅੱਜ।
ਅੱਛਾ,
ਹਾਂ, ਵੀ ਬਹੁਤ ਮਜ਼ਾ ਆਇਆ। ਭੈਣ ਜੀ ਇੰਦਰਜੀਤ, ਜੌਹਲ ਭੈਣ ਜੀ, ਤੇਜਿੰਦਰ ਭੈਣ ਜੀ, ਦੂਜੇ ਤੇਜਿੰਦਰ ਭੈਣ ਜੀ, ਇਹਨਾਂ ਨੇ ਤਾਂ ਬਸ ਫੱਟੇ ਹੀ ਚੱਕ ਦਿੱਤੇ ਸਾਡੇ ਲਈ।
ਚਲੋ ਚਲੋ, ਇਹ ਤਾਂ ਹੋ ਗਈ ਤਾਰੀਫ ਹੈ ਨਾ, ਤਾਰੀਫ ਤਾਂ ਚਲੋ ਆਪਾਂ ਸੁਣ ਲਈ। ਇਹ ਦੱਸੋ ਵੀ ਇਹ ਝਿੜਕੇ ਝੁੜਕੇ ਮਾਰਦੇ ਤੁਹਾਨੂੰ?
ਨਹੀਂ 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 ਨਹੀਂ, ਕਦੇ ਵੀ ਨਹੀਂ, ਕਦੇ ਵੀ ਨਹੀਂ।
ਨਹੀਂ ਨਹੀਂ ਮਾਰਦੇ ਝਿੜਕੇ? ਠੀਕ
ਨੋ, ਝਿੜਕੇ ਅਸੀਂ ਮਾਰ ਲਈਏ ਭਾਵੇਂ, ਇਹ ਨਹੀਂ ਮਾਰਦੇ ਸਾਨੂੰ।
ਠੀਕ ਹੈ, thank you ਜੀ, thank you. ਹਾਂਜੀ ਹਾਂਜੀ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਰਿਹਾ ਅੱਜ ਦਾ ਦਿਨ? ਵਧੀਆ ਸ਼ੁਰੂ ਹੋਇਆ?
ਅੱਜ ਦਾ ਦਿਨ ਵੀ ਵਧੀਆ ਰਿਹਾ ਤੇ ਬਾਕੀ ਦੇ ਦਿਨ ਵੀ ਬਹੁਤ ਵਧੀਆ ਰਹੇ।
ਸ਼ੈਰੀ ਜੀ, ਮੈਂ ਇੱਕ ਗੱਲ ਕਹਿਣੀ ਆ,
ਮੈਂ ਇਹਨਾਂ ਸਾਰਿਆਂ ਤੋਂ ਪਹਿਲੀ ਮੈਂਬਰ ਹੈਗੀ ਹਾਂ, ਸਭ ਤੋਂ
ਇਹਨਾਂ ਨੇ ਨੱਬੇ ਸਾਲ ਦੇ ਹੋ ਗਏ
ਅੱਛਾ ਅੱਛਾ,
founder, one of the founder members.
ਇਸ ਸਾਲ ਦਸੰਬਰ 'ਚ ਅਸੀਂ ਇਹਨਾਂ ਦਾ ਨੱਬੇਵਾਂ
ਓ
So
ਜਨਮ ਦਿਨ ਮਨਾਉਣਾ,
ਠੀਕ ਹੈ
ਇਸ ਇਸ ਜਗ੍ਹਾ ਨੂੰ ਵੱਧਦੇ ਫੁੱਲਦੇ ਪੂਰੀ ਤਰ੍ਹਾਂ ਦੇਖਿਆ।
ਜੀ।
ਔਰ ਦੂਸਰੀ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਇੱਥੇ ਤੁਸੀਂ ਸਾਰਿਆਂ ਦੇ ਚਿਹਰੇ ਦੇਖੋ, ਖੁਸ਼ ਲੱਗਦਾ, ਕੋਈ ਉਦਾਸ ਨਹੀਂ ਦਿਖਦਾ।
ਫਾਊਂਡਰ ਮੈਂਬਰ ਨੇ।
ਮੈਨੂੰ ਤਾਂ ਤੁਸੀਂ ਨਹੀਂ ਨੱਬੇ ਸਾਲ ਦੇ ਲੱਗਦੇ ਪਏ।
ਗੋਡ ਗਿਫਟ ਹੈ।
ਕੀ ਰਾਜ਼ ਹੈ? ਕੀ ਕੋਈ ਕਿਹੜੀ ਕਰੀਮ ਕਰੂਮ ਲਾਉਂਦੇ ਹੋ? ਦੱਸੋ ਮਾੜਾ ਸਾਰਿਆਂ ਨੂੰ, ਉਧਰ ਕੈਮਰੇ 'ਚ ਦੱਸੋ ਸਾਰੇ ਸੁਣਨ।
ਦੇਖੋ ਜੀ, ਮੈਂ ਤਾਂ ਸਿਰਫ ਨਿਵੀਆ ਕਰੀਮ ਤੋਂ ਬਿਨਾਂ ਹੋਰ ਕੁਝ ਯੂਜ਼ ਨਹੀਂ ਕੀਤਾ ਅੱਜ ਤੱਕ।
ਨਿਵਿਆ, ਵਾਓ।
ਕੁਛ ਨਹੀਂ ਹੈ, ਮਤਲਬ ਕੁਛ ਨਹੀਂ ਹੋਰ ਯੂਜ਼ ਦਾ, ਬਿਲਕੁਲ ਕੁਛ ਨਹੀਂ ਕਰਦੀ ਇਹ ਤਾਂ, ਕੁਛ ਨਹੀਂ
ਸਰੀ, ਮੈਂ ਕੁਛ ਨਹੀਂ ਲਾਉਂਦੀ।
ਕੁਛ ਨਹੀਂ ਲਾਉਂਦੇ ਹੋ?
ਲਾਉਂਦੀ, ਕੁਛ ਨਹੀਂ ਕਰਦੀ।
ਵਾਓ, ਤਾਂ ਵੀ ਏਡੇ ਸੋਹਣੇ ਹੋ।
ਸੋਹਣੇ ਕਿੱਥੇ? ਹਾਂ, ਇਹ ਹੈ ਕਿ ਸਾਰੇ ਅੰਗ ਪੂਰੇ ਆ, ਇਹ ਮੈਨੂੰ ਖੁਸ਼ੀ ਦੀ ਗੱਲ ਹੈ।
ਬਿਲਕੁਲ,
ਤੇ ਦੂਸਰੀ ਚੀਜ਼ ਇਹ ਹੈ ਕਿ ਇੱਥੇ ਆ ਕੇ ਅਸੀਂ ਸਾਰੇ ਯੰਗ ਫੀਲ ਕਰਦੇ ਹਾਂ। ਇਹ ਨਹੀਂ ਦੇਖਿਆ, ਇੱਥੇ ਛਿਹੱਤਰ ਸਾਲ ਦੀ ਲੜਕੀ ਦੇਖੀ ਤੁਸੀਂ, ਜਿਹੜੇ ਨੇ ਤੁਸੀਂ ਕੋਈ ਦੇਖੋਗੇ ਨਹੀਂ ਕਿ ਬੁੱਢਾ ਦਿਖ ਰਿਹਾ ਤੁਹਾਨੂੰ ਇੱਥੇ।
ਹਾਂ ਬਿਲਕੁਲ,
ਇਸ ਸੈਂਟਰ ਨੇ ਜਵਾਨ, ਅੱਛਾ, ਇਸ ਨੇ ਸੈਂਟਰ ਨੇ ਬਹੁਤ ਕਲਾਕਾਰ ਪੈਦਾ ਕੀਤੇ ਆ ਇੱਥੇ, ਜਿਹੜੇ ਬਿਲਕੁਲ ਲਿਖਦੇ ਨਹੀਂ ਸੀਗੇ।
ਹਾਂ ਹਾਂ ਬਿਲਕੁਲ ਬਿਲਕੁਲ।
ਸਾਡੀ ਇੱਕ ਕਵਿੱਤਰੀ ਭੈਣ ਆ ਦਵਿੰਦਰ, ਉਹਨੇ ਪਤਾ ਨਹੀਂ ਨੌ ਦਸ ਕਿਤਾਬਾਂ ਲਿਖ ਲਈਆਂ ਕਵਿਤਾ ਦੇ ਉੱਤੇ।
ਪੀਲ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ ਕਿ ਉਹਨਾਂ ਦੇ ਵੱਲੋਂ ਔਰਤਾਂ ਨਾਲ ਛੇੜਛਾੜ ਤੇ ਜਿਨਸੀ ਹਮਲਾ ਕਰਨ ਦੇ ਮਾਮਲੇ ਦੇ ਵਿੱਚ ਅਰਸ਼ਦੀਪ ਸਿੰਘ ਨਾਮ ਦੇ ਇੱਕ ਤੇਈ ਸਾਲਾ ਲੜਕੇ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਮਾਮਲੇ ਦੀ ਜਾਂਚ ਜਾਰੀ ਹੈ।
On November twentieth, Arshdeep Singh, a twenty-two-year-old man from Brampton, was arrested in London, Ontario, and charged with multiple counts of sexual assault and criminal code offenses. This included sexual assault, sexual assault with a weapon, sexual assault by strangulation, robbery, three counts of kidnapping, and two counts of utter threats. I have to say it was made based out of um, support from our community in response to the public safety advisory uh, that we did, but also the dedication and the commitment, as you heard from the chair, and, and I reiterated, of the investigative team that you see behind us. They demonstrated the gold standard in investigations, and we're committed to finding the person responsible and for preventing them from harming other people in our community. She was then driven to the area of Highway twenty-seven and Nashville Road in the city of Vaughan, where she was sexually assaulted.
On the same day, an adult female was waiting at a bus stop in the area of Gore Ridge Crescent and Via Romano Way in the city of Brampton. The same black four-door sedan approached her and identified themselves again as a rideshare service operator, offering a ride. The female was then driven to the area of Highway fifty, south of Gore Road, in the city of Brampton, where once again she, that survivor was sexually assaulted. That survivor was waiting at that bus stop to go to school. On the morning of Saturday, November sixteenth, an adult female victim, again waiting at a bus stop in the area of Airport Road and Humber West Parkway in Brampton, was approached by another, or by a four-door sedan, again being offered a ride. The female was driven to the area of Countryside Drive, just west of Airport Road, where she, too, was sexually assaulted. During the investigation, information around these incidents and the suspect was collected and shared through several public safety advisories. The information that was collected included details around their language, which was that the male spoke both English and Punjabi. We issued pu- those public safety advisories in both of those languages to ensure that the people that were being affected and targeted by these crimes would be aware.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।